ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਸਵਰਾਜ ਟਰੈਕਟਰ ਲੈ ਕੇ ਹਾਜ਼ਰ ਹੋਏ ਆ ਜੀ। swaraj ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦੋ ਮਾਡਲ ਆ ਤੇ ਪੰਜਾਬ ਨੰਬਰ ਟਰੈਕਟਰ ਆ ਜੀ। ਟਾਇਰਾਂ ਦੀ ਗੱਲ ਕਰੀਏ ਟਰੈਕਟਰ ਦੇ ਚਾਰੇ ਟਾਇਰ ਨਵੇਂ ਆ, ਜੇਕੇ ਦੇ ਟਾਇਰ ਆ ਜੀ। ਮੇਨ ਗੱਲ ਕਿ ਟਰੈਕਟਰ ਦਾ ਜਿਹੜਾ ਇੰਜਨ ਆ ਕਲਾਸਕਰ ਦਾ ਇੰਜਣ ਟਰੈਕਟਰ ਆ ਜੀ, ਡਬਲ ਕਲੱਚ ਦੇ ਨਾਲ ਆ। ਟਰੈਕਟਰ ਬਿਲਕੁਲ ਸਾਫ਼ ਆ ਤੇ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਪਿਆ। ਸਾਰਾ ਟਰੈਕਟਰ ਓਰੀਜਨਲ ਆ, ਨਵੀਂ ਬੈਟਰੀ ਦੇ ਨਾਲ ਟਰੈਕਟਰ ਆ ਜੀ, ਫੁੱਲ ਸਾਫ਼ ਟਰੈਕਟਰ ਆ। ਬੰਪਰ ਲੱਗਿਆ ਹੋਇਆ ਜੀ ਤੇ ਸਿੰਪਲ ਸਟੀਅਰਿੰਗ ਟਰੈਕਟਰ ਆ ਤੇ ਛਤਰੀ ਟਰੈਕਟਰ ਤੇ ਪੈਪ ਵਾਲੀ ਲੱਗੀ ਆ ਤੇ ਨਿੱਕਾ ਮਿਊਜ਼ਿਕ ਸਿਸਟਮ ਲੱਗਿਆ। ਰੇਟ ਦੀ ਗੱਲ ਕਰੀਏ ਬਾਈ ਉਹਦੀ ਡਿਮਾਂਡ ਦੋ ਲੱਖ ਤੇ ਅਠਾਸੀ ਹਜ਼ਾਰ ਆ, ਬਾਕੀ ਮੌਕੇ ਤੇ ਮਾਨਤਾਨ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਆ ਜੀ। ਪੰਜਾਬ ਨੰਬਰ ਦਾ ਟਰੈਕਟਰ ਤੇ ਚਾਰੇ ਟਾਇਰ ਨਵੇਂ ਆ, ਦੋ ਹਜ਼ਾਰ ਦੋ ਮਾਡਲ ਟਰੈਕਟਰ ਆ, ਸਿੰਪਲ ਸਟੀਅਰਨ ਆ ਤੇ ਜੇਕੇ ਦੇ ਨਵੇਂ ਟਾਇਰਾਂ ਟਰੈਕਟਰ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ ਆ। ਸਾਡੇ ਨਾਲ ਜੁੜੇ ਰਹੋ, ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ ਸਾਰਿਆਂ ਦਾ ਜੀ।